ਉਹਨਾਂ ਨੇ ਲਾਕ ਤੋੜਿਆ ਹੈਗਾ।
ਹਾਂਜੀ।
ਸ਼ਟਰ ਦਾ, ਠੀਕ ਨਾ। ਉਸੇ ਵੇਲੇ ਮੈਨੂੰ ਮੈਸੇਜ ਗਿਆ, ਸਿਕਿਉਰਿਟੀ ਸਿਸਟਮ ਲੱਗਾ ਹੋਇਆ ਅੰਦਰ।
ਅੱਛਾ ਜੀ।
ਠੀਕ ਨਾ, ਉਹਦਾ ਯਾਨੀ ਕਿ ਉਹ ਬੈਲ ਗਈ ਹੈਗੀ ਆ ਤੇ ਮੈਂ ਚੁੱਕਿਆ ਤੇ ਚੌਂਕੀਦਾਰ ਨੂੰ ਫੋਨ ਕੀਤਾ ਕਿ ਮੇਰੀ ਦੁਕਾਨ ਤੇ ਕੋਈ ਹਲਚਲ ਹੋਈ ਹੈ।
ਹਾਂਜੀ।
ਤੇ ਤੂੰ 2 ਮਿੰਟ ਜਾ ਕੇ ਦੇਖੀਂ ਜਰਾ। ਉਹ ਕਹਿੰਦਾ, ਪਹਿਲੇ ਪਹਿਲੇ ਉਹਨੇ ਫੋਨ ਨਹੀਂ ਚੁੱਕਿਆ, ਫਿਰ ਦੁਬਾਰਾ ਉਹਨੇ ਫੋਨ ਚੁੱਕਿਆ, ਦੁਬਾਰਾ ਬੈਲ ਜਾਣ ਤੇ, ਠੀਕ ਨਾ। ਤੇ ਉਹਨੇ ਮੈਨੂੰ ਆਖਿਆ ਹੈਗਾ ਵਾ ਕਿ ਮੈਂ ਜਾਨਾ।
ਠੀਕ ਹੈ ਜੀ।
ਮੈਂ ਬਾਹਰ ਆਇਆ।
ਪਹਿਲਾਂ ਫੋਨ ਚੱਕ ਲਿਆ, ਬਾਅਦ ਚ ਫੋਨ ਨਹੀਂ ਚੱਕੇ?
ਫਿਰ ਉਸ ਤੋਂ ਬਾਅਦ ਉਹਨਾਂ ਨੇ ਫੋਨ ਚੁੱਕਣੇ ਬੰਦ ਕਰਤੇ।
ਕਿੰਨੇ ਕੁ ਕੀਤੇ ਤੁਸੀਂ ਫੋਨ?
ਮੈਂ ਤਾਂ ਕੋਲ ਨੀਅਰ ਅਬਾਊਟ ਪੰਜ ਛੇ ਫੋਨ ਕੀਤੇ ਦੋਨਾਂ ਨੰਬਰਾਂ ਤੇ, ਦੋਵਾਂ ਬੰਦਿਆਂ ਨੰਬਰ ਹੈ।
ਫਿਰ ਨੈਕਸਟ?
ਠੀਕ ਨਾ, ਉਹ ਜਿਸ ਦਿਨ ਇੱਥੇ ਆਏ ਆ, ਇੱਥੇ ਆਣ ਕੇ ਤੇ ਫਿਰ ਮੈਂ ਜਿਲੇ ਦੇਖਿਆ ਵਾ ਤੇ ਉਹ ਲਾਕ ਟੁੱਟਾ ਹੋਇਆ ਵਾ, ਸ਼ੀਸ਼ਾ ਵੀ ਟੁੱਟਾ ਹੋਇਆ ਵਾ, ਸਮਾਨ ਤੋਂ ਗਾਇਬ ਸੀ।
ਕਿੰਨਾ ਕੁ ਸਮਾਨ ਸੀ, ਵੇਰਵਾ ਦੱਸ ਦਿਓ।
ਸਮਾਨ ਨੀਅਰ ਅਬਾਊਟ 1.5 ਕਿਲੋ ਦੇ ਕਰੀਬ ਚਾਂਦੀ ਹੈਗੀ, ਫਰੈਸ਼ ਚਾਂਦੀ।
ਹਾਂਜੀ।
ਠੀਕ ਨਾ, ਤੇ ਪੁਰਾਣੀ ਚਾਂਦੀ ਕੋਈ 1.25 ਕਿਲੋ ਦੇ ਕਰੀਬ।
ਠੀਕ ਹੈ।
ਠੀਕ ਨਾ, ਉਹ ਜਿਹੜੀ ਪੁਰਾਣੀ ਲੋਕੀ ਦੇ ਦਿੰਦੇ ਉਹ ਸੀ।
ਇਸ ਤੋਂ ਇਲਾਵਾ?
ਤੇ ਥੋੜਾ ਕੈਸ਼ ਸੀ।
ਠੀਕ ਹੈ।
22-23 ਹਜ਼ਾਰ, 23,000 ਰੁਪਏ ਦੇ ਕਰੀਬ ਕੈਸ਼ ਸੀ, ਜਿਹੜਾ ਕੈਸ਼ ਪਿਆ ਹੋਇਆ ਸੀ।
ਗੋਲਡ ਨਹੀਂ ਸੀ ਹੈਗਾ ਅੰਦਰ?
ਠੀਕ ਨਾ? ਹਾਂਜੀ, ਗੋਲਡ ਦੀ ਇੱਕ ਟਰੇ ਸੀ।
ਅੱਛਾ ਜੀ।
ਉਹ ਯਾਨੀ ਕਿ ਉਹ ਚ 12 ਰਿੰਗਾਂ ਬਣੀਆਂ ਹੋਈਆਂ ਸੀ, ਜਿਹੜੀਆਂ ਗ੍ਰਾਮ 1.5-1.5 ਗ੍ਰਾਮ ਦੀਆਂ ਰੇਂਜ ਚ ਆਉਂਦੀਆਂ ਨੇ।
ਤੇ ਕੁੱਲ ਮਿਲਾ ਕੇ ਕਿੰਨਾ ਕੁ ਨੁਕਸਾਨ ਹੋ ਗਿਆ?
ਠੀਕ ਨਾ, ਨੀਅਰ ਅਬਾਊਟ 9-10 ਲੱਖ ਦੇ ਕਰੀਬ।
ਠੀਕ ਹੈ। ਤੇ ਨਹੀਂ, ਉਹ ਦੱਸਿਆ ਜਾ ਰਿਹਾ ਕਿ ਚੌਂਕੀਦਾਰਾਂ ਦੇ ਉੱਪਰ ਪਿਸਤੌਲ ਤਾਣਿਆ ਗਿਆ, ਬਾਂਹ ਬੰਨ੍ਹੀ
ਉਹ ਕਹਿ ਰਹੇ ਕਿ ਉਹ ਸਾਨੂੰ ਬੰਨ੍ਹ ਕੇ ਜੀ ਇੱਥੇ ਸੁੱਟਤਾ ਗਿਆ ਗਟਰ ਦੇ ਵਿੱਚ।
ਅੱਛਾ, ਗਟਰ 'ਚ ਸੁੱਟਤਾ।
ਸੁੱਟਤਾ ਗਿਆ।
ਠੀਕ ਹੈ।
ਠੀਕ ਨਾ, ਤੇ ਉਸ ਤੋਂ ਬਾਅਦ ਹੁਣ ਦੁਬਾਰਾ ਜਿਸ ਉਹ ਪ੍ਰਧਾਨ ਆਏ ਨੇ, ਰਾਤੀ ਉਹਨਾਂ ਨੂੰ ਵੀ ਬੁਲਾ ਲਿਆ ਮੈਂ ਉਸ ਲਈ।
ਨਹੀਂ, ਗਟਰ 'ਚ ਸੁੱਟਣ ਤੋਂ ਪਹਿਲਾਂ ਵਾਰਦਾਤ ਨੂੰ ਅੰਜਾਮ ਦਿੱਤਾ ਕਿ ਬਾਅਦ 'ਚ?
ਉਹ ਕਹਿੰਦੇ ਕਿ ਸਾਨੂੰ ਪਹਿਲੇ ਗਟਰ 'ਚ ਲਿਆ ਕੇ ਸੁੱਟ ਦਿੱਤਾ ਗਿਆ, ਉਸ ਤੋਂ ਬਾਅਦ ਯਾਨੀ ਕਿ ਵਾਰਦਾਤ ਕੀਤੀ ਉਹਨਾਂ ਨੇ।
ਨਹੀਂ, ਜਿਹੜੇ ਉਹਦਾ ਕੋਈ ਸੁਰਾਗ ਮਿਲਿਆ ਤੁਹਾਨੂੰ?
ਠੀਕ ਨਾ, ਉਹ ਹੁਣ ਉਹ ਇੱਥੇ ਆਣ ਕੇ ਸਾਨੂੰ ਟਰੇਆਂ ਮਿਲੀਆਂ ਨੇ।
ਉਹ ਵੀ ਗਟਰ ਦੇ ਕੋਲੋਂ ਮਿਲੀਆਂ?
ਹਾਂਜੀ, ਗਟਰ ਕੋਲੋਂ ਮਿਲੀਆਂ ਨੇ।
ਗਟਰ ਤੇ ਇੱਥੋਂ ਘੱਟੋ ਘੱਟ ਅੱਧਾ ਕਿਲੋਮੀਟਰ ਹੈਗਾ।
ਹਾਂਜੀ, ਉੱਥੇ ਇੱਥੋਂ ਟਰੇਆਂ ਮਿਲੀਆਂ ਨੇ, ਉਹ ਪ੍ਰਧਾਨ ਹੋਣੀ ਚੁੱਕ ਕੇ ਲੈ ਕੇ ਗਏ ਉਹ ਦੁਕਾਨ ਦੇ ਉੱਤੇ। ਉਹਨਾਂ ਮੈਨੂੰ ਫੜਾਈਆਂ ਉੱਥੇ ਟਰੇਆਂ। ਕੁਛ ਉਹ ਜਿਹੜੇ ਪੁਖਰਾਜ ਨੀਲਮ ਨਗ ਹੁੰਦੇ ਆ, ਉਹ ਪੈਕਿੰਗ ਹੁੰਦੀ ਡੱਬੀਆਂ ਦੀ, ਉਹ ਦਿੱਤੀਆਂ ਉਹਨਾਂ ਨੇ ਮੈਨੂੰ।
ਹਾਂਜੀ। ਠੀਕ ਹੈ। ਧਮਕੀਆਂ ਵੀ ਦੱਸਿਆ ਜਾ ਰਿਹਾ ਦਿੱਤੀਆਂ?
ਹਾਂਜੀ, ਉਹ ਬੱਚਿਆਂ ਨੂੰ ਕਹਿੰਦੇ ਵੀ, ਹਾਂਜੀ, ਉਹ ਚੌਂਕੀਦਾਰ ਕਹਿੰਦੇ ਆ ਕਿ ਸਾਨੂੰ ਉਹਨਾਂ ਧਮਕੀ ਦਿੱਤੀ, ਜੇ ਤੁਸੀਂ ਕੁਛ ਜ਼ਿਆਦਾ ਰੌਲਾ ਪਾਇਆ, ਤੇ ਅਸੀਂ ਤੁਹਾਡੇ ਬੱਚੇ ਜਿਹੜੇ ਹੈਗੇ ਆ, ਉਹ ਖਤਮ ਕਰ ਦਿਆਂਗੇ।
ਹਾਂਜੀ,